ਹਿੰਦੂ ਜੱਟ ਅਮਿਤ ਅਰੋੜਾ ਜਿਹੜੇ ਨੇ, ਉਹ ਦੁਬਾਰਾ ਇੱਕ ਬਿਆਨ ਜਾਰੀ ਕਰਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦਾ ਦਾਅਵਾ ਆ ਕਿ ਉਹਨਾਂ ਨੂੰ ਮਾਰਨ ਵਾਸਤੇ ਇੱਕ ਕਰੋੜ ਰੁਪਏ ਦੀ ਸੁਪਾਰੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇੱਕ ਆਡੀਓ ਵਾਇਰਲ ਹੋਈ ਸੀ ਔਰ ਔਰ ਅਮਿਤ ਅਰੋੜਾ ਦਾ ਨਾਮ ਲੈ ਕੇ ਉਸ ਦੇ ਉਸ ਆਡੀਓ ਦੇ ਵਿੱਚ ਕਿਹਾ ਜਾ ਰਿਹਾ ਹੁੰਦਾ ਕਿ ਉਸ ਨੂੰ ਯਮਰਾਜ ਦੇ ਝੋਟੇ ਦੇ ਉੱਤੇ ਬਿਠਾਉਣਗੇ ਔਰ ਬਹੁਤ ਸਾਰੀ ਭੱਦੀ ਸ਼ਬਦਾਵਲੀ ਵਰਤੀ ਗਈ ਸੀ। ਇੱਥੋਂ ਤੱਕ ਕਿਹਾ ਗਿਆ ਸੀ ਕਿ ਉਹਦੇ ਹੁਣ ਦਿਨ ਥੋੜੇ ਰਹਿ ਗਏ ਨੇ ਔਰ ਅਗਲਾ ਨੰਬਰ ਉਹਦਾ, ਯਾਨੀ ਕਿ ਅਮਿਤ ਅਰੋੜਾ ਦਾ। ਇਦਾਂ ਦੀਆਂ ਗੱਲਾਂ ਉਸ ਆਡੀਓ ਦੇ ਵਿੱਚ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਇਹ ਗੱਲ ਚੱਲ ਪਈ ਕਿ ਅਮਿਤ ਅਰੋੜਾ ਜਿਹੜਾ ਇੱਕ ਹਿੰਦੂ ਲੀਡਰ ਹੈ, ਉਹਦੀ ਜਾਨ ਨੂੰ ਖਤਰਾ ਹੈ ਔਰ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀ ਉਹਦੇ ਵੱਲੋਂ ਵੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਇੱਕ ਹੋਰ shivsena ਆਗੂ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਅਮਿਤ ਅਰੋੜਾ ਲਾਈਮਲਾਈਟ 'ਚ ਆਉਂਦੇ ਨੇ ਦੁਬਾਰਾ ਔਰ ਇਸ ਮਾਮਲੇ ਦੇ ਉੱਤੇ ਬੋਲਦੇ ਹੋਏ ਬਹੁਤ ਸਾਰੀਆਂ ਗੱਲਾਂ ਕਰ ਜਾਂਦੇ ਨੇ। ਖੈਰ, ਉਸ ਤੋਂ ਬਾਅਦ ਦੁਬਾਰਾ ਧਮਕੀ ਦਾ ਮਾਹੌਲ ਬਣਦਾ ਅਮਿਤ ਅਰੋੜਾ ਵਾਸਤੇ ਔਰ ਹੁਣ ਅਮਿਤ ਅਰੋੜਾ ਇਹ ਦਾਅਵਾ ਕਰਦੇ ਪਏ ਨੇ ਕਿ ਉਹਨਾਂ ਦੇ ਖਿਲਾਫ ਇੱਕ ਕਰੋੜ ਰੁਪਏ ਦੀ ਜਿਹੜੀ ਸੁਪਾਰੀ ਉਹਨਾਂ ਨੂੰ ਮਾਰਨ ਵਾਸਤੇ ਦੇ ਦਿੱਤੀ ਗਈ ਹੈ। ਖੈਰ, ਇਹਦੇ ਵਿੱਚ ਸੱਚਾਈ ਕਿੰਨੀ ਹੈ ਇਹ ਅਮਿਤ ਅਰੋੜਾ ਜਾਣਦੇ ਨੇ। ਕਈ ਵਾਰ ਜ਼ਿਆਦਾ ਐਗਜ਼ੈਜਰੇਟ ਕਰ ਦਿੱਤਾ ਜਾਂਦਾ ਚੀਜ਼ਾਂ ਨੂੰ, ਕਈ ਵਾਰ ਉਹ ਚੀਜ਼ਾਂ ਮੁੱਢੋਂ ਹੀ ਫੇਕ ਹੁੰਦੀਆਂ ਨੇ, ਸਿਰਫ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਰਹਿਣ ਵਾਸਤੇ ਵੀ ਕਈ ਵਾਰ ਇਦਾਂ ਦੀਆਂ ਹਰਕਤਾਂ ਕਰ ਦਿੱਤੀਆਂ ਜਾਂਦੀਆਂ, ਜਿਨ੍ਹਾਂ ਦੇ ਉੱਤੇ ਉਹ ਪੁਲਿਸ ਅਧਿਕਾਰੀਆਂ ਨੇ ਪਿਛਲੇ ਲੰਮੇ ਸਮੇਂ ਤੋਂ ਖੁਲਾਸਾ ਕੀਤਾ ਹੈ, ਕਰਦੇ ਆ ਰਹੇ ਨੇ ਔਰ ਉਹਦੇ ਵਿੱਚ ਵੀ ਕਈ ਇਦਾਂ ਦੀਆਂ ਫੇਕ ਸ਼ਿਕਾਇਤਾਂ ਜਿਹੜੀਆਂ ਨੇ ਉਹ ਸ਼ਾਮਿਲ ਕੀਤੀਆਂ ਗਈਆਂ ਸਨ। ਖੈਰ, ਦੂਜੇ ਪਾਸੇ ਇਸ ਸ਼ਿਕਾਇਤ ਦੇ ਵਿੱਚ, ਇਸ ਇਲਜ਼ਾਮ ਦੇ ਵਿੱਚ ਔਰ ਇਸ ਬਿਆਨ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਜਾਂ ਤਾਂ ਅਮਿਤ ਅਰੋੜਾ ਜਾਣਦੇ ਨੇ ਜਾਂ ਫਿਰ ਜਾਂਚ ਤੋਂ ਬਾਅਦ ਇਹ ਪਤਾ ਕੀਤਾ ਜਾ ਸਕਦਾ ਕਿ ਇਹਦੇ ਵਿੱਚ ਸੱਚਾਈ ਕਿੰਨੀ ਹੈ। ਹਾਲਾਂਕਿ ਅਜੇ ਤੱਕ ਤਾਂ ਉਹ ਜ਼ਰੂਰ ਕਹਿ ਰਹੇ ਕਿ ਉਹਨਾਂ ਨੂੰ ਧਮਕੀ ਭਰੇ ਫੋਨ ਕਾਲਸ ਆ ਰਹੇ ਨੇ, ਜਾਨੋਂ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਇੱਕ ਕਰੋੜ ਰੁਪਏ ਦੀ ਸੁਪਾਰੀ ਵੀ ਦਿੱਤੀ ਗਈ ਹੈ। ਜੇ ਉਹ ਜਾਣਦੇ ਨੇ ਕਿ ਇੱਕ ਕਰੋੜ ਰੁਪਏ ਦੀ ਸੁਪਾਰੀ ਦਿੱਤੀ ਹੈ ਤਾਂ ਉਹ ਸ਼ਾਇਦ ਇਹ ਵੀ ਜਾਣਦੇ ਹੋਣਗੇ ਕਿ ਕਿਹਨੇ ਦਿੱਤੀ ਹੈ, ਕੌਣ ਮਾਰਨਾ ਚਾਹੁੰਦਾ। ਜੇ ਇਹ ਸਾਰਾ ਕੁਝ ਉਹ ਜਾਣਦੇ ਹੀ ਨੇ ਤਾਂ ਪੁਲਿਸ ਨੂੰ ਦੱਸ ਦੇਣ ਤੇ ਮਾਮਲਾ ਹੋਰ ਕਲੀਅਰ ਹੋ ਜਾਵੇ ਔਰ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਕਰਕੇ ਤੇ ਉਹਨਾਂ ਦੀ ਜਾਨ ਬਚਾ ਲਵੇ। ਖੈਰ, ਅਮਿਤ ਅਰੋੜਾ ਕੀ ਕੁਝ ਬੋਲੇ ਨੇ ਇਸ ਮਾਮਲੇ ਦੇ ਉੱਤੇ, ਆਓ ਸੁਣ ਲੈਂਦੇ ਹਾਂ।
ਕੱਲ ਗੁਜਰਾਤ ਦੀ ਟੀਮ ਆਈ ਸੀ, ਜਿਨ੍ਹਾਂ ਨੇ ਮੇਰੇ ਬਿਆਨ ਦਰਜ ਕੀਤੇ। ਬਿਆਨ ਦਰਜ ਕਰਕੇ ਮੇਰੇ ਮੋਬਾਈਲ ਚੈੱਕ ਕੀਤਾ। ਮੇਰੇ ਮੋਬਾਈਲ ਦੇ ਵਿੱਚੋਂ ਕੋਲਾਂ ਵੀ ਕੁਛ, ਜਿਹੜੇ ਮੈਨੂੰ ਕੋਲਾਂ ਤੋਂ ਧਮਕੀਆਂ ਆਈਆਂ ਸੀ ਮਾਰਨ ਦੀਆਂ, ਉਹ ਕੋਲਾਂ ਟਰੇਸ ਹੋਈਆਂ। ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ ਹੈ ਗੁਜਰਾਤ ਪੁਲਿਸ ਦਾ, ਜਿਨ੍ਹਾਂ ਨੇ ਇੰਨਾ ਵੱਡਾ ਪਰਦਾ ਫਾਸ਼ ਕੀਤਾ। ਵੈਸੇ ਤਾਂ ਦੇਖੋ ਕਿ ਹਰ ਮਹੀਨੇ ਪੰਜਾਬ ਪੁਲਿਸ ਦੀ ਮੈਂ ਸ਼ਲਾਘਾ ਕਰਦਾ ਵਾਂ। ਪਿਛਲੇ ਕਈ ਮਹੀਨਿਆਂ ਤੋਂ ਕਈ ਮਹੀਨਿਆਂ ਤੋਂ ਪੰਜਾਬ ਪੁਲਿਸ ਨੇ ਵੀ ਕਿੰਨੇ ਹੀ ਅੱਤਵਾਦ ਮੋਡਿਊਲ ਇਦਾਂ ਦੇ ਫੜੇ, ਜਿਹਦੇ ਵਿੱਚ ਮੈਨੂੰ ਮਾਰਨ ਦੀ ਧਮਕੀਆਂ, ਮਾਰਨ ਦੀ ਸਾਜ਼ਿਸ਼ਾਂ ਰਚੀਆਂ, ਜਿਨ੍ਹਾਂ ਤੇ ਮਾਰਨ ਦਾ ਜਿਨ੍ਹਾਂ ਦੇ ਮਾਰਨ ਦੇ ਬਾਹਰੋਂ ਪੈਸਾ ਆਇਆ ਹੋਇਆ ਸੀਗਾ। ਮੈਂ ਕਹਿੰਦਾ ਪੰਜਾਬ ਪੁਲਿਸ ਵੀ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ। ਮਾਨਯੋਗ ਡੀਜੀਪੀ ਸਾਹਿਬ ਸਾਡੇ ਗੌਰਵ ਯਾਦਵ ਜੀ, ਜਿਨ੍ਹਾਂ ਨੇ ਮੇਰਾ ਪੂਰਾ ਬਚਾਅ ਰੱਖਿਆ ਵਾ, ਮਾਨਯੋਗ ਸਾਡੇ ਪੁਲਿਸ ਕਮਿਸ਼ਨਰ ਸਾਹਿਬ, ਮਤਲਬ ਦੋ ਢਾਈ ਘੰਟੇ ਉਹਨਾਂ ਨੇ ਮੇਰੀ ਪੁੱਛਗਿੱਛ ਕੀਤੀ, ਮੇਰੇ ਫੋਨ ਚੈੱਕ ਕੀਤੇ, ਮੈਨੂੰ ਪੁੱਛਿਆ ਕਿ ਕਿੰਨੀਆਂ ਥ੍ਰੈਟਾਂ ਤੁਹਾਨੂੰ ਆ ਗਈਆਂ, ਕਿੰਨੀਆਂ ਥ੍ਰੈਟਾਂ ਤੁਹਾਨੂੰ ਆਉਂਦੀਆਂ, ਕਿ ਤੁਸੀਂ ਕੀ ਹੋ ਇਹ ਪੰਜਾਬ ਦੇ ਵਿੱਚ। ਮੈਂ ਕਹਿੰਦਾ ਪੰਜਾਬ ਦੇ ਵਿੱਚ ਮੈਂ ਹਿੰਦੂ ਲੀਡਰ ਹਾਂ, ਇੱਦਾਂ ਇੱਦਾਂ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕਈ ਹਿੰਦੂ ਲੀਡਰਾਂ ਨੂੰ ਮਾਰਨਾ ਸੀ, ਪੰਜਾਬ ਦੇ ਵਿੱਚ ਤੁਹਾਡਾ ਨਾਮ ਸੀਗਾ ਜਿਨ੍ਹਾਂ ਨੇ ਉਹਨਾਂ ਨੂੰ ਮਾਰਨਾ ਸੀ, ਉਹਨਾਂ ਨੂੰ ਪਾਕਿਸਤਾਨ ਦੇ ਵਿੱਚੋਂ ਤੁਹਾਡੀ ਸੁਪਾਰੀ ਇੱਕ ਕਰੋੜ ਰੁਪਏ ਮਾਰਨ ਦੀ ਉਹਨਾਂ ਨੂੰ ਆਈ ਹੋਈ ਸੀ। ਮੇਰੀ ਇੱਕ ਬੇਨਤੀ ਹੈ ਜੀ, ਜੋ ਸੁਰੱਖਿਆ ਸਫੀਸ਼ੀਐਂਟ ਮਿਲਣੀ ਚਾਹੀਦੀ ਹੈ। ਤੁਸੀਂ ਦੇਖਿਆ ਕਿ ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋਏ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਗੋਲੀ ਚੱਲੀ, ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਗੋਲੀ ਚੱਲੀ। ਮੈਂ ਕਿੰਨੀ ਵਾਰੀ ਕਹਿ ਚੁੱਕਾ ਕਿ ਮੇਰੀ ਸੁਰੱਖਿਆ ਨੂੰ ਸਫੀਸ਼ੀਐਂਟ ਕਰੋ, ਪਰ ਸੁਰੱਖਿਆ ਸਫੀਸ਼ੀਐਂਟ ਨਹੀਂ ਕੀਤੀ ਜਾਂਦੀ। ਮੈਂ ਕਿੰਨੀ ਵਾਰੀ ਲੈਟਰਾਂ ਕਰ ਚੁੱਕਾ, ਤੁਹਾਨੂੰ ਲੈਟਰਾਂ ਵੀ ਦਿਖਾ ਸਕਦਾ, ਮਾਨਯੋਗ ਡੀਜੀ ਸਾਹਿਬ ਨੂੰ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿੰਨੀ ਵਾਰੀ ਕਹਿ ਚੁੱਕਾ ਕਿ ਮੇਰੀ ਸੁਰੱਖਿਆ ਨੂੰ ਸਫੀਸ਼ੀਐਂਟ ਕਰੋ, ਮੇਰੀ ਸੁਰੱਖਿਆ ਵਧਾਓ। ਮੇਰੀ ਸੁਰੱਖਿਆ ਦੇ ਨਾਲ ਹਮੇਸ਼ਾ ਅਣਗਹਿਲੀ ਕੀਤੀ ਜਾਂਦੀ ਹੈ। ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਮੈਂ ਪੰਜਾਬ ਦੇ ਵਿੱਚ ਹਿੰਦੂ ਹਾਂ, ਇਸ ਲਈ ਅਣਗਹਿਲੀ ਕੀਤੀ ਜਾਂਦੀ ਹੈ। ਲਗਾਤਾਰ ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਆਉਂਦੀਆਂ, ਥ੍ਰੈਟ ਆਉਂਦੀ ਹੈ। ਤੁਸੀਂ ਦੇਖਿਆ ਕਿ ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਗਏ, ਪੰਜਾਬ ਪੁਲਿਸ ਨੇ ਵੀ ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ, ਫਿਰ ਵੀ ਮੇਰੀ ਸੁਰੱਖਿਆ ਨਹੀਂ ਕੀਤੀ ਜਾਂਦੀ। ਐਨ ਆਈ ਏ ਕੇਸ ਮੇਰੇ ਚੱਲਦੇ ਆ, ਫਿਰ ਵੀ ਮੇਰੀ ਸੁਰੱਖਿਆ ਨਹੀਂ ਕੀਤੀ ਜਾਂਦੀ। ਕੱਲ ਇਹੀ ਡਿਸਕਸ ਗੁਜਰਾਤ ਪੁਲਿਸ ਨਾਲ, ਗੁਜਰਾਤ ਦੇ ਅਫਸਰਾਂ ਨਾਲ ਮੇਰੀ ਡਿਸਕਸ ਹੋਈ ਸੀ ਜੀ।
ਅਰੋੜਾ ਜੀ, ਥ੍ਰੈਟ ਜਿਹੜੇ ਮਿਲੇ, ਕਾਰਨ ਕੀ ਸਮਝਦੇ ਹੋ? ਤੇ ਉਮੀਦ ਹੈਗੀ ਹੈ ਕਿ ਹੁਣ ਥ੍ਰੈਟ ਨਹੀਂ ਆਉਣਗੇ, ਕਿਉਂਕਿ ਪੁਲਿਸ ਨੇ ਟ੍ਰੇਸ ਵੀ ਕੀਤੇ ਬੰਦੇ?
ਕਾਰਨ ਮੈਂ ਇੱਕ ਮੈਂ ਕਹਿੰਦਾ ਬਹੁਤ ਗਰੁੱਪ ਨੇ, ਬਹੁਤ ਇਹੋ ਜਿਹੇ ਸੈੱਲ ਨੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਜਿਹੜੇ ਟਾਰਗੇਟ ਕਰ ਰਹੇ ਆ। ਉਹਨਾਂ ਨੂੰ ਇੱਕੋ ਹੀ ਚਿਹਰਾ ਨਜ਼ਰ ਆਉਂਦਾ ਪੰਜਾਬ 'ਚ, ਅਮਿਤ ਅਰੋੜਾ, ਕਿ ਅਮਿਤ ਅਰੋੜਾ ਮਾਰਨਾ, ਅਮਿਤ ਅਰੋੜਾ ਮਾਰਨਾ। ਇਹਦੇ ਵਿੱਚ ਮੈਂ ਪੰਜਾਬ ਸਰਕਾਰ ਨੂੰ ਵੀ ਕਹਿੰਦਾ, ਪੰਜਾਬ ਪੁਲਿਸ ਨੂੰ ਵੀ ਕਹਿੰਦਾ ਕਿ ਮੇਰੀ ਸੁਰੱਖਿਆ ਕੀਤੀ ਜਾਵੇ, ਮੇਰੀ ਸੁਰੱਖਿਆ ਕੀਤੀ ਜਾਵੇ।
Subscribe to One India channel and never miss an update.